ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਤੇ ਜੈ ਭਾਰਤ। ਅੱਜ ਦੁਆਬੇ ਦੇ ਪ੍ਰਸਿੱਧ ਪਿੰਡ ਗੜ੍ਹੀ ਅਜੀਤ ਸਿੰਘ ਦੀ ਧਰਤੀ ਤੇ ਜਿਹੜਾ ਸਲਾਨਾ ਦੰਗਲ ਹੋਇਆ ਹੈ, ਉਹਦੇ ਵਿੱਚ ਅੱਜ ਵੱਖ-ਵੱਖ ਜਗ੍ਹਾ ਤੋਂ, ਪੰਜਾਬ ਤੋਂ, ਪੂਰੇ ਭਾਰਤ ਤੋਂ, ਪੂਰੀ ਦੁਨੀਆ ਤੋਂ ਜਿਹੜੇ ਆ ਉਹ ਮੱਲ ਆਏ ਆ, ਉਹਨਾਂ ਨੇ ਕੁਸ਼ਤੀਆਂ ਲੜੀਆਂ। ਪਹਿਲਾ ਇਨਾਮ ਜਿਹੜਾ ਆ ਉਹ ਇੱਕ ਜੀਪ ਦਾ ਇਨਾਮ ਸੀ, ਬਹਾਦਰ ਸਿੰਘ ਜੀ ਗਰਚਾ ਜਰਮਨੀ ਵੱਲੋਂ ਦਿੱਤਾ ਗਿਆ। ਉਹ ਜੌਂਟੀ ਗੁੱਜਰ ਉਹਨਾਂ ਨੇ ਇਨਾਮ ਜਿੱਤਿਆ ਹੈ ਤੇ ਨਾਲ ਉਹਨਾਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਸਾਡੇ ਪਹਿਲਵਾਨ ਆਹ ਭੁਪਿੰਦਰ ਜਨਾਲਾ ਜੀ, ਉਹ ਸੈਕਿੰਡ ਰਹੇ ਆ ਤੇ ਜੌਂਟੀ ਗੁੱਜਰ ਨੇ ਇਨਾਮ ਜਿੱਤਿਆ। ਤੇ ਜਿਹੜਾ ਬੁਲਟ ਵਾਲਾ ਇਨਾਮ ਆ, ਜਿਹੜਾ ਚੱਕਦਾਨਾਂ ਦੇ ਪਰਿਵਾਰਾਂ ਵੱਲੋਂ ਮਿਲਿਆ ਸਾਨੂੰ, ਅਹ, ਅਕਾਲੀਆਂ ਦੇ ਪਰਿਵਾਰ ਵੱਲੋਂ, ਉਹਦੇ ਵਿੱਚ
ਤਾਲਬ ਰਿਹਾ।
ਤਾਲਬ ਜਿਹੜਾ ਆ ਉਹ ਜੇਤੂ ਰਿਹਾ ਹੈ ਤੇ ਹੋਦੀ ਅਰਾਨ ਸੈਕੰਡ ਪੋਜੀਸ਼ਨ ਰਹੀ ਆ। ਸਪਲੈਂਡਰ ਮੋਟਰਸਾਈਕਲ ਤੇ ਜਿਹੜਾ ਇਨਾਮ ਸੀਗਾ, ਉਹ ਜਿਹੜਾ ਸੀਗਾ ਉਹਨੂੰ ਕੁਸ਼ਤੀ ਬੜੀ ਵਧੀਆ ਢੰਗ ਦੇ ਨਾਲ ਹੋਈ ਹੈ ਤੇ ਉਹ ਵੀ ਬਖਲੌਰ ਤੋਂ ਸਾਡੇ ਰਾਣਾ ਜੀ ਜਿਹੜੇ ਇਟਲੀ ਰਹਿੰਦੇ ਆ, ਉਹਨਾਂ ਵੱਲੋਂ ਮਿਲਿਆ ਸੀਗਾ। ਤੇ ਅਗਲਾ ਇਨਾਮ ਸਕੂਟਰੀ ਦਾ ਇਨਾਮ ਸੀ ਬੈਟਰੀ ਵਾਲੀ ਦਾ, ਉਹ ਜਿਹੜਾ ਸਾਡੇ ਲੇਹਲਾ ਤੋਂ ਪਹਿਲਵਾਨ ਆ ਉਹ ਜੇਤੂ ਰਹੇ ਆ। ਤੇ ਇਹਦੇ ਨਾਲ ਦੀ ਨਾਲ ਜਿਹੜੀ ਝੋਟੀ ਆ, ਸੱਜਰੀ ਸੂਈ ਹੋਈ ਝੋਟੀ, ਉਹਦੇ ਵਿੱਚ ਮੇਰਾ ਖਿਆਲ
ਕਿਸ਼ਨ ਹੈ, ਉਹਦਾ ਨਾਂ ਕੀ ਸੀ ਮੁੰਡੇ ਦਾ ਨਾਂ?
ਭੋਲਾ ਕਾਸ਼ਨੀ, ਭੋਲਾ ਕਾਸ਼ਨੀ ਜੇਤੂ ਰਿਹਾ। ਤੇ ਇਹਦੇ ਨਾਲ ਹੀ ਸਰਪੰਚ ਸਾਹਿਬ ਸਰਦਾਰ ਬਹਾਦਰ ਸਿੰਘ ਜੀ ਥਿਆੜਾ, ਪ੍ਰਧਾਨ ਸਾਡੇ ਛਿੰਝ ਕਮੇਟੀ ਦੇ ਅਮਰੀਕ ਸਿੰਘ ਜੀ ਪੁਰੇਵਾਲ, ਮੈਂ ਰੂਪਲਾਲ ਪੀਰਮਨ ਰਾਣਾ ਜੀ, ਉਧਰੋਂ ਬਹਾਦਰ ਸਿੰਘ ਜੀ ਗਰਚਾ ਸਾਹਿਬ, ਉਧਰੋਂ ਹਰਜਿੰਦਰ ਸਿੰਘ ਜੀ ਯੂਕੇ ਤੋਂ ਸਾਡੀ ਟੀਮ ਆਈ ਆ, ਮੇਰਾ ਵੀਰ ਕੁਲਵਿੰਦਰ ਸਿੰਘ ਜੀ, ਇਧਰੋਂ ਸਾਡੇ ਮੱਖਣ ਸਿੰਘ ਜੀ ਬਾਠ, ਨਾਲ ਦੀ ਨਾਲ ਬਲਕਾਰ ਸਿੰਘ ਜੀ ਨੰਬਰਦਾਰਾਂ ਦਾ ਪਰਿਵਾਰ, ਅਨੰਤ ਰਾਮ ਜੀ, ਸਿੱਪਾ ਧੀਰ, ਬਲਵੀਰ ਜੀ ਦਦਰਾਲ ਪੰਚ ਸਾਹਿਬ, ਇਹਨਾਂ ਦੇ ਨਾਲ ਸਾਡੇ ਬਲਿਹਾਰ ਸਿੰਘ ਜੀ ਬਹੁਤ ਸਤਿਕਾਰਯੋਗ, ਨਾਲ ਮੈਂਬਰ ਪੰਚਾਇਤ ਲਖਵਿੰਦਰ ਜੀ ਤੇ ਹੋਰ ਸਾਰੇ ਪਿੰਡ ਦੇ ਜਿਹੜੇ ਸੱਜਣ ਆ ਉਹ ਖੜੇ ਆ। ਗੋਬਿੰਦ ਧੀਰ ਸਾਹਿਬ ਜਿਹੜੇ ਪੰਚਾਇਤ ਮੈਂਬਰ ਵੀ ਆ, ਇਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ। ਮੈਂ ਸਾਰੀਆਂ ਸੰਗਤਾਂ ਦਾ ਜਿਹੜੇ ਘਰਾਂ ਵਿੱਚ ਬੈਠੇ ਦੇਖ ਰਹੇ ਆ, ਦੁਆਬਾ ਲਾਈਵ ਵੱਲੋਂ ਵੀ ਧੰਨਵਾਦੀ ਆ, ਉਹਨਾਂ ਨੇ ਵੀ ਸਾਰੇ ਮੈਚ ਦਿਖਾਏ ਆ। ਸਮੁੱਚੀ ਪ੍ਰੈਸ ਦਾ ਗੜ੍ਹੀ ਅਜੀਤ ਸਿੰਘ ਦੀ ਡੇਰਾ ਲੱਖ ਦਾ ਪੀਰ ਨਗਾਹ ਛਿੰਝ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਾਡੇ ਕੋਚ ਸਾਹਿਬ ਕ੍ਰਿਸ਼ਨ ਜੀ, ਕ੍ਰਿਸ਼ਨ ਕੋਚ ਨੂੰ ਬੇਨਤੀ ਹੈ ਕਿ ਉਹ ਸਾਡੇ ਕੋਲ ਪਹੁੰਚਣ।
ਅੱਜ ਅੱਜ ਦੇ ਅਠਾਰ੍ਹਵੇਂ ਸਲਾਨਾ ਛਿੰਝ ਮੇਲੇ ਤੇ ਜਿੰਨੇ ਵੀ ਸਾਰੇ ਐਨ ਆਰ I ਇਲਾਕੇ ਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਸਾਡੀ ਗ੍ਰਾਮ ਪੰਚਾਇਤ ਅਤੇ ਛਿੰਝ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਦਰਬਾਰ ਤੇ ਹਾਜ਼ਰੀ ਲਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਵੱਡੀਆਂ ਸੇਵਾਵਾਂ ਨੇ, ਬਹੁਤ ਵੱਡਾ ਦੰਗਲ ਹੋਇਆ, ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਮੇਰੇ ਵੱਲੋਂ ਮੈਸੇਜ ਜਾਂਦਾ ਕਿ ਬਈ ਤੁਸੀਂ ਨਸ਼ਿਆਂ ਨੂੰ ਛੱਡ ਕੇ ਆਪਾਂ ਇੱਧਰ ਖੇਡਾਂ ਵੱਲ ਆਈਏ ਤੇ ਤਾਂ ਕਿ ਆਪਣੀ ਜ਼ਿੰਦਗੀ ਬਚਾਈਏ। ਮੈਂ ਸਾਰੇ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ, ਨਸ਼ੇ ਛੱਡੋ ਤੇ ਦੰਗਲਾਂ 'ਚ ਆਪਾਂ ਆਈਏ ਤੇ ਆਪਣੀ ਜ਼ਿੰਦਗੀ ਨੂੰ ਲੰਬੇ ਸਫ਼ਰ ਨਾਲ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ।
ਅੱਜ ਡੇਰਾ ਲੱਖ ਦਾਤਾ ਪੀਰ ਗੜ੍ਹੀ ਅਜੀਤ ਸਿੰਘ ਵਿਖੇ ਬਹੁਤ ਭਾਰੀ ਸਾਲਾਨਾ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਜਿੱਥੇ ਇਨਾਮੀ ਪਹਿਲਵਾਨ ਹਿੱਸਾ ਲੈ ਰਹੇ ਨੇ, ਕਿਉਂਕਿ ਅੱਜ ਜਿਹੜਾ ਪੰਜਾਬ ਹੈ, ਜਿਸ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਸੀ ਕਿ ਪੰਜਾਬ ਦੇ ਨੌਜਵਾਨ ਜਿਹੜੇ ਨਸ਼ਈ ਹੋ ਗਏ ਆ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਪੰਜਾਬ ਦੀ ਨੌਜਵਾਨੀ ਸੱਤਰ ਪਰਸੈਂਟ ਨਸ਼ਈ ਆ, ਅੱਜ ਮੈਂ ਸਮਝਦਾ ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਆ ਕਿ ਜਦੋਂ ਬਹੁਤ ਵੱਡੇ ਸਾਡੇ ਨੌਜਵਾਨ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਲਈ ਆਏ ਆ। ਔਰ ਮੈਂ ਇਸ ਕੰਮ ਲਈ ਸਮੂਹ ਜਿਹੜੇ ਨਗਰ ਨਿਵਾਸੀ ਗੜ੍ਹੀ ਅਜੀਤ ਸਿੰਘ, ਡੇਰਾ ਨਿਗਾਹ ਲੱਖ ਪੀਰ ਦਾਤਾ ਗੜ੍ਹੀ ਅਜੀਤ ਸਿੰਘ ਦੀ ਪ੍ਰਬੰਧਕ ਕਮੇਟੀ ਔਰ ਸਮੁੱਚੀ ਗ੍ਰਾਮ ਪੰਚਾਇਤ ਔਰ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਨੂੰ ਜਿਹੜੇ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਜਿਹੜਾ ਛਿੰਝ ਮੇਲਾ ਕਰਵਾ ਕੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦਾ ਨੌਜਵਾਨ ਜਿਹੜਾ ਆ ਉਹ ਆਪਣੇ ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਬੈਠਾ ਆ। ਸੋ ਇਸ ਕਰਕੇ ਕਿਉਂਕਿ ਪੰਜਾਬ ਦੀ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਦਾ ਵਿਰੋਧ ਜਿਹੜੀ ਲਹਿਰ ਸ਼ੁਰੂ ਕੀਤੀ ਸੀ, ਉਹ ਇਸ ਕਰਕੇ ਕੀਤੀ ਸੀ ਕਿ ਜੇ ਕੋਈ ਸਾਡਾ ਨੌਜਵਾਨ ਭਟਕ ਕੇ ਇਸ ਕੁਰਾਹੇ ਤੇ ਪਿਆ, ਉਹਦਾ ਇਲਾਜ ਕਰਾ ਕੇ ਆਪਾਂ ਉਹਨੂੰ ਮੁੜ ਕੇ ਜਿਹੜਾ ਰੰਗਲਾ ਪੰਜਾਬ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਉਣ ਲਈ ਉਹ ਤਿਆਰ ਕੀਤਾ ਹੈ। ਇਹ ਇਸੇ ਗੱਲ ਦਾ ਗਵਾਹ ਹੈ ਕਿ ਅੱਜ ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਛਿੰਝ ਮੇਲੇ ਔਰ ਕਬੱਡੀ ਟੂਰਨਾਮੈਂਟ ਹੋ ਰਹੇ ਆ, ਇਹ ਇਸੇ ਗੱਲ ਦਾ ਪ੍ਰਤੀਕ ਹੈ ਪੰਜਾਬ ਦਸਾਂ ਗੁਰੂਆਂ ਦੀ ਔਰ ਇਹ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈ, ਇਸ ਧਰਤੀ ਹਮੇਸ਼ਾ ਇਹਨਾਂ ਨੇ ਅੱਗੇ ਵੱਧ ਕੇ ਜਿਹੜੀ ਹੈ ਪੰਜਾਬ ਦੀ ਔਰ ਦੇਸ਼ ਦੀ ਰੱਖਿਆ ਵੀ ਕੀਤੀ ਹੈ ਔਰ ਸੇਵਾ ਵੀ ਕੀਤੀ ਹੈ। ਇਹਦੇ ਲਈ ਮੈਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਔਰ ਆਈ ਹੋਈ ਸਮੂਹ ਸਾਧ ਸੰਗਤ ਦਾ ਲੱਖ ਲੱਖ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਆਪਣਾ ਬੇਸ਼ਕੀਮਤੀ ਸਮਾਂ ਕੱਢ ਕੇ ਜਿਹੜਾ ਇਹ ਮੇਲੇ ਨੂੰ ਜਿਹੜਾ ਉਹਨਾਂ ਨੇ ਕਾਮਯਾਬ ਕਰਾਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।